6 ਰੁਪਏ ਦੀ ਲਾਟਰੀ ਲਈ ਸੀਗੀ ਜੀ ਕੱਲ ਤੇ 1 ਕਰੋੜ ਰੁਪਏ ਦਾ ਨਾਮ ਨਿਕਲਿਆ ਜੀ ਅੱਜ ਢੋਲ ਦੀ ਡੱਗੇ ਦੀ ਉੱਤੇ ਨੱਚ ਕੇ ਪਾਈ ਜਾ ਰਹੀ ਭੰਗੜੇ ਤੇ ਲੱਡੂ ਵੰਡ ਕੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ ਤਸਵੀਰਾਂ ਨੇ ਫਰੋਜਪੁਰ ਦੀਆਂ ਦਰਅਸਲ ਇਹ ਖੁਸ਼ੀ ਮਨਾਉਣ ਦੀ ਜਸ਼ਨ ਮਨਾਉਣ ਦੀ ਵਜ੍ਹਾ ਇਹ ਹੈ ਕਿ ਇਸ ਪਰਵਾਰ ਦੇ ਵੱਲੋਂ ਕੱਲ ਦੁਪਹਿਰ ਸਮੇਂ ਇੱਕ ਲਾਟਰੀ ਖਰੀਦੀ ਗਈ ਸੀ ਲਾਟਰੀ ਟਿਕਟ 6 ਰੁਪਏ ਦੇ ਵਿੱਚ ਖਰੀਦੀ ਗਈ ਸੀ ਤੇ ਦੂਜੇ ਦਿਨ ਹੀ ਪਰਵਾਰ ਦੀ ਇਹ ਲਾਟਰੀ ਨਿਕਲ ਆਈ ਹੈ ਯਾਨੀ ਕਿ ਅੱਜ ਉਹਨਾਂ ਦੀ ਲਾਟਰੀ ਨਿਕਲੀ ਹੈ 1 ਕਰੋੜ ਰੁਪਏ ਦੀ ਜਿਵੇਂ ਹੀ ਇਹ ਖਬਰ ਪਰਵਾਰ ਨੂੰ ਮਿਲਦੀ ਹੈ ਤਾਂ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ ਤਸਵੀਰਾਂ ਇਹ ਫਿਰੋਜ਼ਪੁਰ ਦੀਆਂ ਨੇ ਤੇ ਮੋਗਾ ਦਾ ਰਹਿਣ ਵਾਲਾ ਇਹ ਪਰਵਾਰ ਜਿਨ੍ਹਾਂ ਦੇ ਵੱਲੋਂ ਅੱਜ 1 ਕਰੋੜ ਰੁਪਏ ਦੀ ਲਾਟਰੀ ਨਿਕਲ ਤੋਂ ਬਾਅਦ ਇਹ ਖੁਸ਼ੀ ਮਨਾਈ ਜਾ ਰਹੀ ਹੈ ਜਸਮੇਲ ਸਿੰਘ ਜੀ ਕਿੰਨੇ ਦੀ ਤੁਹਾਡੀ ਲਾਟਰੀ ਨਿਕਲੀ ਕਿੰਨੇ ਦੀ ਲਈ ਹੈਗੀ ਸੀ 6 ਰੁਪਏ ਦੀ ਲਾਟਰੀ ਲਈ ਸੀਗੀ ਜੀ ਕੱਲ ਇੱਕ ਕਰੋੜ ਰੁਪਏ ਦਾ ਨਾਮ ਨਿਕਲਿਆ ਜੀ ਅੱਜ ਕਿੰਨੀ ਖੁਸ਼ੀ ਹੋ ਰਹੀ ਹੈ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ ਕਦੋਂ ਤੋਂ ਤੁਸੀਂ ਪਾ ਰਹੇ ਸੀਗੇ ਪਹਿਲਾਂ ਵੀ ਇੱਕ ਦੋ ਵਾਰ ਇੱਕ ਵਾਰ ਦੋ ਵਾਰ ਪਹਿਲਾਂ ਕਿਸਮਤ ਜਮਾਈ ਆ ਪਰ ਇਸ ਵਾਰ ਸ਼ਰਮਾ ਜੀ ਤੋਂ ਧੀਰੇ ਤੋਂ ਲਾਟ ਨਹੀਂ ਪਾਈ ਸੀਗੀ ਜਿਹਦੇ ਵਿੱਚ ਕਿ 6 ਰਪਏ ਵਿੱਚ 10 ਕਰੋੜ ਰੁਪਏ ਦਾ ਨਾਮ ਲੱਗ ਗਿਆ ਜੀ ਕੀ ਕੰਮ ਕਰਦੇ ਹੈਗੇ ਹੋ ਮੈਂ ਜੀ ਸੇਲਜ਼ਮੈਨਿੰਗ ਦਾ ਕੰਮ ਕਰਦਾ ਭੱਠੇ ਤੋਂ ਇੱਟਾਂ ਦੀ ਸਪਲਾਈ ਦਾ ਜੀ ਅੱਛਾ ਜਦੋਂ ਨਾਮ ਨਿਕਲਿਆ ਪਰ ਕਿਵੇਂ ਦਾ ਕਿਵੇਂ ਦੀ ਖੁਸ਼ੀ ਸੀਗੀ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋਈ ਜੀ ਉਸ ਸਮੇਂ ਇੰਨਾ ਪੈਸੇ ਦਾ ਕੀ ਕਰੋਗੇ ਤੁਸੀਂ ਕੋਸ਼ਤਾ ਜੀ ਸਰ ਕਰਜੇ ਸੀਗੇ ਉਹ ਤਾਰਾ ਮੇਰੀ ਬਾਕੀ ਬੱਚਿਆਂ ਦੇ ਪੋਹ ਖਾਸਤੇ ਕੋਈ ਚੰਗਾ ਕਾਰੋਬਾਰ ਉਹਨਾਂ ਨੂੰ ਕਰਕੇ ਦਿਆਂਗੇ ਤੇ ਜੋ ਕੋਈ ਕਿਸੇ ਨੂੰ ਕੋਈ ਮਾਲੀ ਸਿਹਤ ਆਦੀ ਜਰੂਰਤ ਹੋਊਗੀ ਜਿੰਨੇ ਜੋਗੇ ਹੋਵਾਂਗੇ ਉਹ ਵੀ ਜ਼ਰੂਰ ਕਰਾਂਗੇ ਜੀ ਕਿੰਨਾ ਕਰਜ਼ਾ ਹੈਗਾ ਸੀਗਾ ਕਰਜ਼ਾ ਹੈਗਾ 20-25 ਲੱਖ ਦੇ ਕਰੀਬ ਜੀ ਤਹਾਨੂੰ ਸਾਰਾ ਲਾ ਦੇਵਾਂਗੇ ਸਾਰਾ ਲਾ ਦਾਂਗੇ ਜੀ ਸਾਰਾ ਫਿਊਚਰ ਬੱਚੇ ਹੈਗੇ ਆ ਬੱਚੇ ਹੈਗੇ ਜੀ ਕੀ ਸੋਲਿਜ ਅੱਗੇ ਇਹਨੇ ਪੈਸਿਆਂ ਦਾ ਲਾ ਬੱਚਿਆਂ ਦਾ ਕੀ ਕਰੋ ਬੱਚਿਆਂ ਦਾ ਫਿਊਚਰ ਫਿਊਚਰ ਸਿਕਯਰ ਕਰਨ ਦੀ ਕੋਸ਼ਿਸ਼ ਕਰਾਂਗੇ ਜੀ ਅਸੀਂ ਪੜ੍ਹਾਈ ਵੱਲ ਧਿਆਨ ਦੇਵਾਂਗੇ ਜਾਂ ਕੋਈ ਬਿਜ਼ਨਸ ਉਹਨਾਂ ਨੂੰ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਨਾਮ ਹੈ ਤੁਹਾਡਾ ਜਸਮੀਲ ਸਿੰਘ ਜੀ ਜਦੋਂ ਇਨਾਮ ਨਿਕਲਿਆ ਕਿੰਨੀ ਖੁਸ਼ੀ ਹੋਈ ਸਰ ਬਹੁਤ ਖੁਸ਼ੀ ਮਹਿਸੂਸ ਹੋਈ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋਈ ਹੈ ਸਾਨੂੰ ਹਾਂਜੀ ਇਹ ਖੁਸ਼ੀ ਕਿਸੇ ਬਿਆਨ ਨਹੀਂ ਕਰ ਸਕਦੇ ਵੀ ਇੰਨੀ ਖੁਸ਼ੀ ਹੋਈ ਆ ਸਾਨੂੰ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਅਸੀਂ ਸਾਲ ਫਤੇਗੜ ਦੇ ਰਹਿਣ ਵਾਲੇ ਆ ਕੋਰੋਟਾਂ ਨੂੰ ਫਤੇਗੜ ਆ ਮੋਗੇ ਦੇ ਸਨਾਲ ਵਾਲਾ ਥੋੜੇ ਵਿੱਚ ਜਦੋਂ ਘਰ ਦੇ ਨਾਮ ਕਿਵੇਂ ਪਤਾ ਲੱਗਿਆ ਜਦੋਂ ਕੋਲਾ ਨਾਮ ਨਿਕਲਿਆ ਸਰ ਅਸੀਂ ਵੈਸੀ ਬੈਠੇ ਰਹੇ ਸੀਗੇ ਤੇ ਸ਼ਰਮਾ ਭਾਜੀ ਦਾ ਸਾਨੂੰ ਕਾਲ ਗਿਆ ਵੀ ਤੁਹਾਡੀ ਲਾਟਰੀ ਪਾਈ ਹੋਈ ਆਗੀ ਤੇ ਵੀ ਤੁਸੀਂ ਆਪਦਾ ਨੰਬਰ ਚੈੱਕ ਕਰੋ ਵੀ ਤੁਹਾਡੀ ਲਾਟਰੀ ਨਿਕਲ ਗਈ ਆ ਸਰ ਸਾਡੀ ਉਦੋਂ ਕੁਛੀ ਦਾ ਕੋਈ ਹੱਲ ਨਹੀਂ ਸੀ ਸ਼ਰਮਾ ਭਾਜੀ ਨੇ ਜਿੱਦੋਂ ਸਾਨੂੰ ਕਾਲ ਲਾਈ ਆਗੀ ਇਹ ਮੇਰੇ ਘਰ ਵਾਲਾ ਵੀ ਮਾਤਾ ਦੇ ਆਮਦ ਹੁੰਦੇ ਸੀ ਕਾਲੀ ਦੇ ਜੀਰੇ ਮੰਦਿਰ ਤੇ ਤੇ ਲਾਟਰੀ ਇਹਨਾਂ ਕੋਲੇ ਪਾ ਕੇ ਗਏ ਸੀ ਥੋੜਾ ਸਾਨੂੰ ਫਿਰ ਭਾਜੀ ਨੇ 2-3 ਘੰਟਿਆਂ ਬਾਅਦ ਹੀ ਫੋਨ ਲਾਤਾ ਵੀ ਤੁਹਾਡੀ ਲਾਟਰੀ ਨਿਕਲ ਆਈ ਆਗੀ ਇਹ ਫੈਸਲਾ ਕੀ ਕਰੋਗੇ ਪਾਜੀ ਬੱਚਿਆਂ ਦਾ ਤੋਂ ਵਿਖ ਬਣਾਵਾਂਗੇ ਤਿੰਨ ਬੱਚੇ ਆ ਮੇਰੇ ਹਾਂਜੀ ਇੱਕ ਬੱਚਾ ਥੋੜਾ ਮੇਰਾ ਵੀ ਸੌਂਦਾ ਬੋਲਦਾ ਨੀਗਾ ਥੋੜਾ ਉਹਨਾਂ ਦਾ ਵੀ ਇਲਾਜ ਕਰਵਾਵਾਂਗੇ ਕੁਝ ਬੱਚੇ ਦੋ ਮੇਰੇ ਉਹਨਾਂ ਨੂੰ ਪੜਾਵਾਂ ਲਿਖਾਵਾਂਗੇ ਕੀ ਨਾਮ ਤੁਹਾਡਾ ਮੇਰਾ ਨਾਮ ਸਰ ਵੀਰਪਾਲ ਆਗਾ ਮੇਰੇ ਹਸਬੰਡ ਦਾ ਨਾਮ ਜਗਨੇਸ਼ ਸਿੰਘ ਆ ਜਿਹੜਾ ਨਿਕਲਿਆ ਕਿੰਦਾ ਨਿਕਲਿਆ ਹੈਗਾ ਕਿੱਥੋਂ ਦੇ ਹੈਗੇ ਸੀਗੇ ਬੜੀ ਖੁਸ਼ੀ ਹੁੰਦੀ ਹੈ ਜੀ ਜਿਨ੍ਹਾਂ ਦਾ ਇਨਾਮ ਨਿਕਲਿਆ ਉਹ ਮੋਗੇ ਦੇ ਰਹਿਣ ਵਾਲੇ ਨੇ ਤੇ ਸਮੇਲ ਸਿੰਘ ਉਹਨਾਂ ਦਾ ਨਾਮ ਹੈ ਪੱਠੀ ਦੇ ਕੰਮ ਕਰਦੇ ਆ ਜੀ ਬੜਾ ਬੜਾ ਗਰੀਬ ਪਰਿਵਾਰ ਸੀ ਬੜੀ ਲੋਡ ਸੀ ਉਹਨਾਂ ਨੂੰ ਪੈਸੇ ਦੀ ਤੇ 6 ਰੁਪਏ ਦੀ ਟਿਕਟ ਪਾਈ ਕਰੋੜ ਦਾ ਇਨਾਮ ਨਿਕਲ ਆਇਆ ਜੀ ਕਰੋੜ ਦਾ ਉਹਨਾਂ ਦੀ ਜੁਨਾ ਹੀ ਬਦਲ ਗਿਆ ਸੀ ਹੁਣ ਤਾਂ 1 ਕਰੋੜ ਦਾ ਇਨਾਮ ਜਿੱਤ ਕੇ ਹਾਂਜੀ ਕਿੰਨੀ ਖੁਸ਼ੀ ਹੋਈ ਹੈ ਨਿਕਲ ਪੁੱਟਿਆ ਹੈ ਜੀਗਾ ਔਰ ਰੈਗੂਲਰ ਪਿਕਮੇਂਟ ਵੀ ਮਿਲਿਆ ਰੋਕਾ ਖੁਸ਼ੀ ਤਾਂ ਬੜੀ ਹੁੰਦੀ ਪਈ ਹੈ ਜੀ ਅਲਫਾਜ਼ ਹੀ ਨਹੀਂ ਕੱਟੇ ਹੋ پا ਰਹੇ ਇਨੀ ਖੁਸ਼ੀ ਹੋ ਰਹੀ ਹੈ ਇਨੀ ਐਕਸਾਈਟਮੈਂਟ ਹੈ ਆਪਾਂ ਇਹਨੇ ਨੱਚਿਆ ਡੱਬਿਆ ਪਤਾ ਹੀ ਲੱਗ ਰਿਹਾ ਕਿੰਨੀ ਖੁਸ਼ੀ ਹੁੰਦੀ ਪਈ ਹੈ ਪੈਰ ਵੀ ਜ਼ਮੀਨ ਤੇ ਨਹੀਂ ਲੱਗਦੇ ਵੇ 1 ਕਰੋੜ ਦਾ ਇਨਾਮ ਨਿਕਲ ਆਇਆ ਜੀ ਬੜੇ ਕਰੋੜਪਤੀ ਬਣ ਚੁਕੇ ਹਨ ਕਿ ਜੈਂਸੀ ਫਰੋਸਪੋਸਿਟੀ ਤੋਂ ਜਿਹੜਾ ਕੱਲ ਬਣਿਆ ਉਹ ਚੌਥਾ ਕਰੋੜਪਤੀ ਸੀ ਜੀਰੇ ਦੀ ਜਿਹੜੀ ਦੁਕਾਨ ਹੈਗੀ ਹਨ ਕਿ ਜੈਂਸੀ ਤੇ ਸ਼ਰਮਾ ਜੀ ਲੋਟਰੀ ਸਟਾਲ ਜੀਰਾ ਉੱਥੇ ਨਿਕਲਿਆ ਜੀ ਕਰੋੜ ਦਾ ਇਨਾਮ ਜੀਰੇ ਦੇ ਵਿੱਚ ਪਹਿਲਾ ਕਰੋੜਪਤੀ ਬਣਿਆ ਜੀ 6 ਰੁਪਈਆ ਦੀ ਟਿਕਟ ਦੇ ਵਿੱਚ ਬੜੀ ਖੁਸ਼ੀ ਹੁੰਦੀ ਪਈ ਐ ਇਹਦੀ ਬੜੇ ਮਤਲਬ ਇਹ ਨਾ ਇੱਥੇ ਟਿਕਟਾਂ ਨਹੀਂ ਮਿਲਦੀਆਂ ਇੱਥੇ ਤੁਹਾਨੂੰ ਤੁਹਾਡੇ ਸੁਪਨੇ ਖੁੱਲਦੇ ਨੇ ਤੁਹਾਡੀ ਤਕਦੀਰਾਂ ਬਦਲ ਜਾਂਦੀਆਂ 6 ਰੁਪਈਆ ਦੀ ਟਿਕਟ ਤੁਹਾਡੀ ਖੁਸ਼ੀਆਂ ਦੀ ਚਾਬੀ ਹੈ ਜੀ ਜੋ ਤੁਹਾਨੂੰ ਕਰੋੜ ਦਾ ਇਨਾਮ ਦਿੰਦੀ ਪਈ ਐ ਮੇਰੇ ਨਾਮ ਪ੍ਰਵਿੰਦਰਪਾਲ ਸਿੰਘ ਹੈ ਜੀ ਮੈਂ ਐਨਕੇ ਜੈਂਸੀ ਫਿਰੋਸ਼ਪੁਰ ਸਿਟੀ ਤੋਂ ਤੋ ਤੁਸੀਂ ਸੁਣਿਆ ਪਰਵਾਰ ਦਿਵਨੂ ਕਹਤਾਰਿਆ ਕਿ ਉਹ ਨਦੀ ਸਿੱਤੇ ਕਾਫੀ ਜ਼ਿਆਦਾ ਕਰਜ਼ਾ ਵੀ ਸੀ ਹੁਣ ਇੰਨਾ ਪਿਆਸਿਆਂ ਦੇ ਨਾਲ ਉਹ ਆਪਣਾ ਕਰਜ਼ਾ ਵੀ ਉਤਾਰਨਗੇ ਤੇ ਬੱਚਿਆਂ ਦਾ ਭਵਿੱਖ ਵੀ ਸਵਾਰਨਗੇ ਤੇ ਇਸ ਦੇ ਨਾਲ ਹੀ ਜੇਕਰ ਕੋਈ ਜ਼ਰੂਰਤਮੰਦ ਹੋਵੇਗਾ ਉਸ ਦੀ ਵੀ ਉਹ ਮਦਦ ਕਰਨਗੇ ਇਹ ਪਰਿਵਾਰ ਦਾ ਕਹਿਣਾ ਸੋ ਤੁਹਾਨੂੰ ਦੱਸਦੀ ਕਿ ਇਹਨਾਂ ਦੇ ਵੱਲੋਂ ਕੱਲ ਦੁਪਹਿਰੇ 6 ਰੁਪਏ ਦੀ ਲਾਟਰੀ ਟਿਕਟ ਖਰੀਦੀ ਗਈ ਸੀ ਤੇ ਅੱਜ 1 ਕਰੋੜ ਰੁਪਏ ਦੀ ਲਾਟਰੀ ਨਿਕਲੀ ਹੈ ਜਿਸ ਤੋਂ ਬਾਅਦ ਇਸ ਪਰਿਵਾਰ ਦੇ ਵੱਲੋਂ ਇੱਕ ਖੁਸ਼ੀ ਇੱਕ ਜਸ਼ਨ I don't